ਕਿੱਦਾਂ ਮਿੱਤਰੋ, ਠੀਕ ਠਾਕ, ਚੜ੍ਹਦੀ ਕਲਾ ਚੋਂ? ਤੇ ਤੁਸੀਂ ਸਾਹਮਣੇ ਦੇਖ ਹੀ ਲਿਆ ਹੋਣਾ ਵੀ ਮੈਂ ਹੈਗਾ ਪਟਿਆਲੇ ਖਾਲਸਾ ਏਡ ਦੇ ਦਫ਼ਤਰ ਦੇ ਮੂਹਰੇ। ਖਾਲਸਾ ਏਡ ਵਾਲੇ ਬੜਾ ਦੇ ਸੋਸ਼ਲ ਮੀਡੀਆ ਤੇ ਕਹਿੰਦੇ ਆ ਵੀ ਲੋਕਾਂ ਦਾ ਉਹ ਕਰਦੇ ਆ, ਜੋ ਕਰਦੇ ਆ, ਤੇ ਆਪਾਂ ਅੱਜ ਇਹਨਾਂ ਦਫ਼ਤਰ ਪਹੁੰਚੇ ਆ ਤੇ ਦੇਖਦੇ ਆ ਵੀ ਕੀ ਕੀ ਕੁਛ ਕਰਦੇ ਆ। ਇਹ ਬੜਾ ਕਰਦੇ ਆ ਇਹ ਕਿ ਯਾਰ ਲੋਕਾਂ ਦਾ ਇਲਾਜ ਕਰਦੇ ਆ ਕਿ ਅਸੀਂ ਆਹ ਹੁਣ ਹੈਲਥ ਸੈਂਟਰ ਖੋਲ੍ਹਿਆ ਇਹਨਾਂ ਨੇ। ਤੇ ਬਹੁਤ ਸਾਰੇ ਵੀਰ ਕਹਿੰਦੇ ਆ ਵੀ ਕਰਦੇ ਕੁਛ ਨਹੀਂ, ਇਹ ਦਿਖਾਵਾ ਹੀ ਕਰਦੇ ਆਗੇ। ਤੇ ਆਪਾਂ ਦੇਖਦੇ ਆ ਕੀ ਕੀ ਕਰਦੇ ਆ ਇਹ, ਤੇ ਆਪਾਂ ਚੱਲਦੇ ਆ ਅੰਦਰ, ਦੇਖਾਂਗੇ ਵੀ ਕੀ ਕੀ ਲੋਕਾਂ ਦਾ ਭਲਾ ਕਰਦੇ ਆ ਇਹ, ਦੇਖਦੇ ਆਗੇ। ਇਹ ਆ ਗਈ। ਭੈਣੇ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਹਾਂਜੀ, ਠੀਕ ਠਾਕ।
ਤੇ ਭੈਣੇ ਕਿੰਨੀ ਕਿੰਨੀ ਪਰਚੀ ਹੈ ਇੱਥੇ ਜੋ ਕੋਈ ਮਰੀਜ਼ ਆਉਂਦਾ ਗਾ?
ਵੀਹ ਰੁਪਏ। ਅਗਰ ਐਕਸਰੇ ਦੀ ਅਲੱਗ-ਅਲੱਗ ਰੇਟ ਨੇ, ਇੱਕ ਸੌ ਚਾਲੀ, ਜਿਵੇਂ ਦੋ ਸੌ ਚਾਲੀ ਹੈ ਨਾ। ਅਤੇ ਜਿਹੜੀ ਆਪਣੇ ਡੈਂਟਿਸਟ ਡਾਕਟਰ ਦੀ ਆ, ਉਹਨਾਂ ਦੀ ਟਵੰਟੀ ਰੁਪੀਜ਼ ਰਜਿਸਟ੍ਰੇਸ਼ਨ ਹੈ। ਫਿਜ਼ੀਓਥੈਰੇਪੀ ਵਾਲਿਆਂ ਦੀ ਵੀ ਟਵੰਟੀ ਰੁਪੀਜ਼ ਰਜਿਸਟ੍ਰੇਸ਼ਨ ਹੈ। ਅਤੇ ਬਾਕੀ ਲੈਬ ਟੈਸਟ ਦੇ ਅਲੱਗ-ਅਲੱਗ ਚਾਰਜਿਸ ਹੈ, ਬਾਜ਼ਾਰ ਨਾਲੋਂ ਘੱਟ ਹੈ।
ਅੱਛਾ, ਬਾਜ਼ਾਰ ਨਾਲੋਂ ਕਿੰਨਾ ਕੁ ਫਰਕ ਆ ਭੈਣੇ?
ਬਹੁਤ ਕਾਫੀ ਫਰਕ ਹੈ, ਅੱਧੋ ਅੱਧ ਦਾ ਰੇ- ਫਰਕ ਹੈ, ਫਿਫਟੀ ਪਰਸੈਂਟ ਦਾ ਹੈਗਾ।
ਅੱਛਾ, ਬਾਹਰ ਜੇ ਸੌ ਲੱਗਦਾ ਯਾਨੀ ਕਿ ਪੰਜਾਹ ਲੱਗਣਗੇ।
ਹਾਂਜੀ।
ਅੱਛਾ, ਲੈ ਭੈਣ ਕਹਿੰਦੀ ਵੀ ਇੱਥੇ ਬੜਾ ਫਰਕ ਆ ਪੈਸਿਆਂ ਦਾ। ਤੇ ਆਪਾਂ ਅੰਦਰ ਵੀ ਦੇਖ ਲੈਂਦੇ ਇਹਨਾਂ ਦੇ। ਹਾਂ, ਬੜੇ ਪ੍ਰੋਜੈਕਟ ਚਲਾਏ ਹੋਏ ਇਹਨਾਂ ਨੇ, ਜਿਵੇਂ ਸਵੈ ਰੁਜ਼ਗਾਰ, ਮੁੜ ਵਸੇਬਾ, ਪੰਜਾਬ ਹੜ੍ਹ, ਕਿਸਾਨ ਅੰਦੋਲਨ 'ਚ ਬੜੀ ਸੇਵਾ ਕੀਤੀ ਹੈ ਵੀ ਇਹਨਾਂ ਨੇ। ਤੇ ਪਿੰਡ ਅਪਣਾਇਆ, ਯੂ ਪੀ ਐਸ ਸੀ ਟ੍ਰੇਨਿੰਗ, ਘਰਾਂ ਦੀ ਮੁੜ ਉਸਾਰੀ, ਜੀਵਨ ਜੀਵ ਵਿਭਿੰਨਤਾ, ਮੈਡੀਕਲ ਸਹਾਇਤਾ, ਮੇਰਾ ਪਿੰਡ ਤਿੰਨ ਸੌ ਪੈਂਹਠ, ਪੰਜਾਬ ਟਿਊਸ਼ਨ ਸੈਂਟਰ। ਤੇ ਆਹ ਖਾਲਸਾ ਏਡ ਦੇ ਡਾਕਟਰ ਨੇ, ਡਾਕਟਰ ਤਨਵੀਰ ਸਿੰਘ ਚੀਮਾ, ਦੰਦਾਂ ਦੇ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ, ਠੀਕ ਠਾਕ ਹੋ?
ਬਹੁਤ ਵਧੀਆ, ਵਧੀਆ, ਠੀਕ ਠਾਕ ਜੀ।
ਡਾਕਟਰ ਸਾਹਿਬ, ਕਿੰਨੇ ਕੁ ਮਰੀਜ਼ ਆ ਜਾਂਦੇ ਤੁਹਾਡੇ ਕੋਲ?
ਮੇਰੇ ਕੋਲ ਦਿਨ ਦੇ ਤਕਰੀਬਨ ਨੌ ਦਸ ਮਰੀਜ਼ ਆਈ ਜਾਂਦੇ ਨੇ। ਫਿਲਹਾਲ ਜਿਵੇਂ ਹਜੇ ਸਟਾਰਟਿੰਗ ਸਟੇਜ ਹੈ ਸਾਡੀ, ਤੇ ਇੰਨੇ ਕੁ ਪੇਸ਼ੈਂਟਸ ਹਜੇ ਵਧੀਆ ਸ਼ੁਰੂ ਹੋ ਚੁੱਕੇ ਨੇ ਆਉਣੇ।
ਤੇ ਖਰਚਾ?
ਖਰਚਾ ਆਪਣਾ ਸਾਰਿਆਂ ਨਾਲੋਂ ਘੱਟ, ਭਾਵੇਂ ਉਹ ਤੁਸੀਂ ਬਾਹਰ ਜਿਹੜੇ ਪ੍ਰਾਈਵੇਟ ਕਲੀਨਿਕਸ ਲਾ ਲਓ, ਪੰਜਾਹ ਪਰਸੈਂਟ ਰੇਟ ਘੱਟ ਤੇ ਆਪਾਂ ਸਾਰਾ ਇਲਾਜ ਕਰਦੇ ਪਏ ਹਾਂ। ਪੰਜਾਹ ਪਰਸੈਂਟ ਤੋਂ ਵੀ ਘੱਟ ਰੇਟ, ਜੇ ਆਪਾਂ ਕਹੀਏ ਨਾ ਕਿ ਅੱਧਾ ਰੇਟ ਹੈ, ਅੱਧੇ ਨਾਲੋਂ ਵੀ ਘੱਟ ਹੈ।
ਅੱਛਾ, ਦੰਦਾਂ ਦਾ ਕੀ ਕੀ ਇਲਾਜ, ਕੀ ਕੀ ਹੁੰਦਾ?
ਦੰਦਾਂ ਦੀ ਇੱਕ ਤਾਂ ਆਪਾਂ ਸਫਾਈ ਕਰਦੇ ਹਾਂ, ਜਿਹਨੂੰ ਆਪਾਂ ਸਕੇਲਿੰਗ ਕਹਿ ਦਿੰਦੇ ਹਾਂ। ਫਿਰ ਆਪਾਂ ਦੰਦ ਜਿਹੜੇ ਕੀੜਾ ਲੱਗ ਜਾਂਦਾ, ਪੇਸ਼ੈਂਟ ਆਉਂਦਾ ਸਾਡੇ ਕੋਲ ਦਰਦ ਲੈ ਕੇ ਆਉਂਦਾ ਕਿ ਦੰਦ ਦੀ ਦਰਦ ਬਰਦਾਸ਼ਤ ਨਹੀਂ ਹੋ ਰਹੀ, ਉਹਦਾ ਆਪਾਂ ਪਹਿਲਾਂ ਤੇ ਐਕਸਰੇ ਕਰਕੇ ਵੇਖਦੇ ਹਾਂ। ਮੇਰੇ ਕੋਲ ਐਕਸਰੇ ਮਸ਼ੀਨ ਵੀ ਉੱਧਰ ਪਈ ਹੋਈ ਹੈ। ਮੈਂ ਐਕਸਰੇ ਮਸ਼ੀਨ ਨਾਲ ਦੇਖਦਾ ਕਿ ਦੰਦ ਕਿੱਥੇ ਤੱਕ ਇਨਫੈਕਸ਼ਨ ਪਹੁੰਚੀ ਹੈ ਥੱਲੇ। ਫਿਰ ਉਹਦੇ ਅਕੋਰਡਿੰਗਲੀ ਮੈਂ ਟਰੀਟਮੈਂਟ ਪਲਾਨ ਬਣਾਉਂਦਾ ਪੇਸ਼ੈਂਟ ਦਾ ਕਿ ਆਪਾਂ ਫਿਲਿੰਗ ਕਰਨੀ ਹੈ ਕਿ ਉਹਦੀ ਆਰਸੀਟੀ ਕਰਨੀ ਹੈ।
ਫਿਰ ਉਸ ਤੋਂ ਬਾਅਦ ਫਿਲਿੰਗ ਹੋ ਗਈ, ਆਰਸੀਟੀ ਹੋ ਗਈ, ਦੰਦਾਂ ਦੀ ਸਫਾਈ ਹੋ ਗਈ। ਆਪਾਂ ਜੇ ਦੰਦ ਨਹੀਂ ਬਚ ਸਕਦਾ, ਕੋਸ਼ਿਸ਼ ਪਹਿਲਾਂ ਇਹ ਰਹਿੰਦੀ ਹੈ ਕਿ ਆਪਾਂ ਦੰਦ ਬਚਾਈਏ। ਜੇ ਦੰਦ ਨਹੀਂ ਬਚਦਾ ਤੇ ਆਪਾਂ ਉਹਨੂੰ ਕੱਢ ਵੀ ਦਿੰਦੇ ਹਾਂ ਕਿ ਇਨਫੈਕਸ਼ਨ ਜੇ ਬਹੁਤ ਜ਼ਿਆਦਾ ਡੂੰਘੀ ਪਹੁੰਚ ਚੁੱਕੀ ਹੈ, ਨਹੀਂ ਬਚਣਾ ਸ- ਬਚ ਸਕਦਾ ਦੰਦ, ਉਹਨੂੰ ਆਪਾਂ ਕੱਢ ਲੈਂਦੇ ਹਾਂ।
ਜਾਣੀ ਕਿ ਹਰ ਤਰ੍ਹਾਂ ਦਾ ਦੰਦਾਂ ਦਾ ਇਲਾਜ ਹੁੰਦਾ।
ਹਰ ਤਰ੍ਹਾਂ ਦਾ। ਆਪਾਂ ਦੰਦ ਲਾਉਣੇ ਵੀ ਸ਼ੁਰੂ ਕਰਨੇ ਨੇ ਹਜੇ ਅੱਗੋਂ ਅੱਗੋਂ, ਉਹ ਵੀ ਹਜੇ ਪ੍ਰੋਸੈਸ ਚੱਲ ਰਿਹਾ ਸਾਡਾ ਲਾਉਣ ਦਾ। ਹਾਂਜੀ।
ਤੇ ਇਹ ਖਾਲਸਾ ਏਡ ਦੇ ਦੰਦਾਂ ਦੇ ਡਾਕਟਰ ਨੇ ਇੱਥੇ ਜਿਹੜੇ ਬਹਿੰਦੇ ਨੇ। ਤੇ ਗਾਂਹ ਜਿਵੇਂ ਆਪਾਂ ਇੱਧਰ ਵੀ ਦੇਖੀਏ ਤੇ ਇੱਧਰ ਆਹ ਐਕਸਰੇ ਮਸ਼ੀਨਾਂ ਲੱਗੀਆਂ ਹੋਈਆਂ ਸਾਰੀਆਂ ਇੱਥੇ। ਆਹ ਮੁੰਡਾ ਇੱਥੇ ਕੰਮ ਕਰਦਾ। ਤੇ ਹੋਰ ਵੀ ਆਪਾਂ ਦੇਖ ਲੈਂਦੇ ਹਾਂ, ਬੜਾ ਇੱਥੇ ਕਹਿੰਦੇ ਹੁੰਦੇ ਵੀ ਅਸੀਂ ਕਰਦੇ ਆਂਗੇ, ਤੇ ਸੱਚੀ ਕਰਦੇ ਆ ਕਿ ਰੌਲਾ ਹੀ ਪਾਉਂਦੇ ਖਾਲਸਾ ਏਡ ਲਈ, ਇਹ ਦੇਖਦੇ ਆ। ਜਿਵੇਂ ਇੱਥੇ ਲੈਬੋਰਟਰੀ ਆ। ਅੱਛਾ, ਤੇ ਬੜੀਆਂ ਇਹਨਾਂ ਨੇ ਆਹ ਬ- ਮਹਿੰਗੀਆਂ ਮਹਿੰਗੀਆਂ ਮਸ਼ੀਨਾਂ ਰੱਖੀਆਂ ਹੋਈਆਂ ਇੱਥੇ ਇਹਨਾਂ ਨੇ। ਹੂੰ। ਤੇ ਇੱਧਰ ਵੀ ਜਿਵੇਂ ਆ ਸਾਰੇ ਟੈਸਟ ਟੂਸਟ ਲੈਂਦੇ ਆ ਇੱਥੇ। ਤੇ ਆਹ ਫਿਜ਼ੀਓਥੈਰੇਪੀ ਸੈਂਟਰ ਇਹਨਾਂ ਦਾ। ਅੱਛਾ, ਇੱਧਰ ਵੀ ਵਧੀਆ ਮਸ਼ੀਨਾਂ ਰੱਖੀਆਂ ਹੋਈਆਂ ਇਹਨਾਂ ਨੇ। ਹੂੰ। ਬਾਕੀ ਭਾਈ ਜੇ ਕਿਸੇ ਨੂੰ ਕੋਈ ਵੀ ਸ਼ੱਕ ਆ ਕਿਸੇ ਤਰ੍ਹਾਂ ਦਾ, ਤਾਂ ਖਾਲਸਾ ਏਡ ਦੇ ਦਫ਼ਤਰ ਆ ਕੇ ਇੱਥੇ ਵੇਖ ਸਕਦਾ ਕਿ ਭਾਈ ਇਹ ਇਲਾਜ ਕਰਦੇ ਆ ਕਿ ਨਹੀਂ ਕਰਦੇ, ਕਿਉਂਕਿ ਆਪਾਂ ਮੈਨੂੰ ਸੀਗਾ ਸ਼ੱਕ ਵੀ ਭਾਈ ਇਹ ਸਿਰਫ ਸੋਸ਼ਲ ਮੀਡੀਆ 'ਤੇ ਗੱਲਾਂ ਹੀ ਕਰਦੇ ਹੈਗੇ, ਪਰ ਅੱਜ ਆ ਕੇ ਦੇਖ ਵੀ ਲਿਆ ਕਿ ਇੱਥੇ ਵਾਕਈ ਲੋਕਾਂ ਦਾ ਇਲਾਜ ਹੁੰਦਾ, ਲੋਕ ਆਉਂਦੇ ਆ, ਟੈਸਟ ਹੁੰਦੇ ਆ, ਫਿਜ਼ੀਓਥੈਰੇਪੀ ਜਿਹੜਾ ਸੈਂਟਰ ਉਹ ਵੀ ਹੈਗਾ ਇੱਥੇ, ਐਕਸਰੇ ਵੀ ਹੁੰਦੇ ਆ। ਸੋ ਤੁਸੀਂ ਵੀ ਇੱਥੇ ਆ ਕੇ ਜਿਹੜਾ ਹੈਗਾ ਦੇਖ ਸਕਦੇ ਹੋ ਕਿ ਭਾਈ ਇਹ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ। ਸੋ ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।